ਸ਼ਰੀਅਕਾਲ ਤੱਕ ਸਾਬਜੀ ਦੇ ਇਹ ਨਿਯਮ ਬਣਾਉਣ ਲਈ ਵਿਚ ਜੇਦਾਦਾਰ ਸਾਹਿਬ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੇ ਸੇਵਾ ਮੁਕਤ ਕਿਵੇਂ ਕਰਨਾ ਉਹ ਸਾਡੇ ਕੋਲ 20 ਪੰਜ ਤੱਕ ਸਾਰੇ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਆ ਜਿਹੜੀਆਂ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਉਹਨਾਂ ਨੂੰ ਤਾਂ ਅਸੀਂ ਨਹੀਂ ਸਦਾਂਗੇ ਪਰ ਜਿਹਨੇ ਨਹੀਂ ਸੁਝਾਅ ਭੇਜੇ ਉਹਦੇ ਵਾਸਤੇ ਅਸੀਂ ਹੁਣ ਕਮੇਟੀ ਇੱਕ ਬਣਾਉਣ ਜਾ ਰਹੇ ਆ ਉਸ ਕਮੇਟੀ ਦੇ ਵਿੱਚ ਇਹ ਜਿੰਨਾ ਸਾਡੇ ਕੋਲ ਸਬੰਧਤ ਧਿਰਾਂ ਵੱਲੋਂ ਸਾਨੂੰ ਸੁਝਾਅ ਦਿੱਤੇ ਗਏ ਉਹਨਾਂ ਦਾ ਮਲਾਂਕਣ ਕੀਤਾ ਜਾਊਗਾ ਉਸ ਮਲਾਂਕਣ ਤੋਂ ਬਾਅਦ ਫਿਰ ਇੱਕ ਛੋਟੀ ਕਮੇਟੀ ਇਹਦੀ ਸਾਰੀ ਸਮੀਖਿਆ ਕਰਕੇ ਇਹ ਕਿਉਂਕਿ ਵੱਡੇ ਲੰਮੇ ਅਰਸੇ ਦੀ ਬਹੁਤ ਸਾਰਿਆਂ ਦੀ ਤੇ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਇਹ ਚਾਹਨਾ ਸੀ ਕਿ ਇਹ ਕਾਰਜ ਛੇਤੀ ਤੋਂ ਛੇਤੀ ਹੋ ਸਕੇ ਸੋ ਮੈਂ ਉਹਦੇ ਦਿਨਾਂ ਦੇ ਵਿੱਚ ਉਹ ਮੈਂਬਰ ਸਹਿਬਾਨ ਜਿਹੜੇ ਫਹਿਰਦੇ ਆ ਜਸੇ ਬੰਦੀਆਂ ਜਿਹੜੀਆਂ ਸ਼ਹਿਰ ਦੇ ਆ ਜਿਹੜੀਆਂ ਹਮੇਸ਼ਾ ਹੀ ਸ਼ੌਮਣੀ ਗੁਰਦਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਕਰਦੀਆਂ ਤੇ ਉਹਨਾਂ ਦੇ ਵਿੱਚੋਂ ਕੁਝ ਵਿਦਵਾਨ ਵੀ ਉਹ ਸਾਰੇ ਪਾਕਿ ਛੇਤੀ ਉਹ ਜਿਹੜੀ ਕਮੇਟੀ ਆ ਉਹ ਬਣਦੀ ਜਾਊਗੀ ਤੇ ਸਾਰੇ ਨਿਜਮ ਓਪਨਿਜ਼ਮ ਭਾਵੇਂ ਕਿਉਂਕਿ ਜਿਹਲੇ ਨਵੀਂ ਨਿਯੁਕਤੀ ਹੁੰਦੀ ਜੇ ਤਾਂ ਕੋ ਸਾਡੇ ਅੰਦਰਲੇ ਪ੍ਰਬੰਧ ਜੋ ਸਿੰਘ ਸਾਹਿਬਾਨ ਹੋਣ ਤਾਂ ਉਹ ਆਲਰੇਡੀ ਸਾਡੇ ਨਾਲ ਬਤੌਰ ਮੈਂ এমਪਲਾਈ ਸ਼ਬਦ ਨਹੀਂ ਵਰਤਦਾ ਇਸ ਸੰਸਥਾ ਦੇ ਵਿੱਚ ਪਹਿਲਾਂ ਹੀ ਹੁੰਦੇ ਆ ਤੇ ਉਹ ਨਿਜਮ ਆਪਣੇ ਜਮ ਉਹਨਾਂ ਦੇ ਹੁੰਦੇ ਆ ਪਰ ਇਹ ਜਿਹੜੇ ਅਸੀਂ ਨਿਜਮ ਆਪਣੇ ਜਮ ਨਹੀਂ ਗਏ ਇਹ ਸਿਰਫ ਕੁਝ ਉਹਦੇ ਵਿੱਚ ਧਰਮੀਮਾ ਕਿਉਂਕਿ ਸ਼ੋਮਨੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਹ ਸੰਸਥਾ ਦੇ ਵਿੱਚ ਸਾਰੇ ਕਾਰਜ ਹੁੰਦੇ ਆ ਤੇ ਉਹਦੇ ਲਈ ਕਾਰਜਕਾਰ ਕਿੰਨਾ ਹੋਵੇ ਉਹਦੇ ਵਿੱਚ ਉਮਰ ਕਿੰਨੀ ਹੋਵੇ ਉਹਦੇ ਵਿੱਚ ਜਿਹੜਾ ਸੇਵਾ ਮੁਕਤ ਕਰਨ ਦਾ ਕੀ ਪ੍ਰਵੀਜ਼ਨ ਹੋਵੇ ਉਹਦੇ ਵਿੱਚ ਜਿਹੜੇ ਆਪਾਂ ਨਿਯੁਕਤੀ ਕਰਦੇ ਉਹ ਕਿਹੜਾ ਹੋਵੇ ਉਹ ਸਾਰਾ ਹੀ ਅਸੀਂ ਛੇਤੀ ਕੌਮ ਦੇ ਸਾਹਮਣੇ ਲੈ ਕੇ ਆਵਾਂਗੇ ਦੂਸਰਾ ਇੱਕ ਬਹੁਤ ਲੰਬੇ ਆਰਸੇ ਤੋਂ ਤਕਰੀਬਨ 32 33 ਸਾਲ ਤੋਂ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ ਉਹਨਾਂ ਦਾ ਕਿਉਂਕਿ ਪੁਲਿਸ ਨੇ ਕੋਹ ਕੋ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ ਤੇ ਉਹਦੀ ਅਸੀਂ 14 1 24 ਨੂੰ ਭਾਈ ਕੌਂਕੇ ਸਾਹਿਬ ਦੀ ਤਾਨਸ ਪਤਨੀ ਵੱਲੋਂ ਇੱਕ ਕੰਪਲੇਂਟ ਪਵਾਈ ਸੀ ਜਗਰਾਉਂ ਥਾਣੇ ਦੇ ਵਿੱਚ ਜਿਹਦੇ ਵਿੱਚ ਅਸੀਂ ਲਿਖਿਆ ਸੀ ਕਿ ਆਹਾ ਆਹਾ ਮੁਲਜ਼ਮਾਂ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ ਪਰ ਜਿਹੜੀ ਮੌਕੇ ਦੀ ਸਰਕਾਰ ਆ ਅਨਸਾਪਸੰਦ ਕਹਿਣ ਵਾਲੇ ਉਹਨਾਂ ਨੇ ਉਹ ਐ ਜੀ ਡੀ ਚ ਫਾਈਲ ਕਰ ਦਿੱਤੀ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਭਾਈ ਕੌਂਕੇ ਸਾਹਿਬ ਜੀ ਦੇ ਸੁਪੁੱਤਰ ਤੋਂ ਇੱਕ ਪਟੀਸ਼ਨ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਪਾਈ ਆ ਤੇ ਉਹ ਹਾਈ ਕੋਰਟ ਦੇ ਵਿੱਚ ਅੱਜ ਨੋਟਿਸ ਆਫ ਮੋਸ਼ਨ ਵੀ ਜਾਰੀ ਹੋ ਗਿਆ ਤੇ ਉਹਦੀ ਅਗਲੀ ਤਰੀਕ ਜਿਹੜੀ ਆ ਉਹ 28 7 2025 ਹੋਈ ਆ ਜਿਹਦੇ ਵਿੱਚ ਅਸੀਂ ਸਟੇਟ ਨੂੰ ਦਾ ਪਾਰਟੀ ਰੱਖਣਾ ਸੀਗਾ ਉਹਦੇ ਨਾਲ ਐਸ ਐਚਓ ਜਗਰਾਵਾ ਜਿਹਨੇ ਉਹ ਕੰਪਲੇਂਟ ਜਿਹੜੀ ਅਸੀਂ ਪਾਈ ਸੀ ਉਹਨੂੰ ਫਾਈਲ ਕੀਤਾ ਉਹ ਜਿਹੜੀ ਆ ਇਹ ਪਟੀਸ਼ਨ ਆ ਫਾਰ ਰਜਿਸਟ੍ਰੇਸ਼ਨ ਆਫ ਐਫ ਆਈ ਆਰ ਅਗੇਂਸਟ ਦਾ ਕਾਲਪਰੇਟਸ ਜਿਹੜੇ ਵੀ ਅਸੀਂ ਉਹਦੇ ਵਿੱਚ ਬਾਈ ਨੇਮ ਮੈਂਸ਼ਨ ਕੀਤੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਤੇ ਗੁਰੂ ਸਾਹਿਬ ਕਿਰਪਾ ਦੇ ਬਖਸ਼ਿਸ਼ ਕਰਕੇ ਆਪ ਹੀ ਤਰਸ ਕਰਕੇ ਇਹ ਸਾਰੇ ਕਾਰਜ ਕਰਵਾ ਰਹੀ ਆ ਅਸੀਂ ਇੱਕ 20 ਮਈ ਤਰੀਕ ਰੱਖੀ ਸੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਇਹ ਨਿਜਮ ਬਣਾਉਣ ਲਈ ਜੇਜ਼ੇਦਾਰ ਸਾਹਿਬ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੇ ਸੇਵਾ ਮੁਕਤ ਕਿਵੇਂ ਕਰਨਾ ਉਹ ਸਾਡੇ ਕੋਲ 20 ਪੰਜ ਤੱਕ ਸਾਰੇ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਆ ਜਿਹੜੀਆਂ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਉਹਨਾਂ ਨੂੰ ਤਾਂ ਅਸੀਂ ਨਹੀਂ ਸਦਾਂਗੇ ਪਰ ਜਿਹਨੇ ਨਹੀਂ ਸੁਝਾਅ ਭੇਜੇ ਉਹਦੇ ਵਾਸਤੇ ਅਸੀਂ ਹੁਣ ਕਮੇਟੀ ਇੱਕ ਬਣਾਉਣ ਜਾ ਰਹੇ ਹਾਂ ਉਸ ਕਮੇਟੀ ਦੇ ਵਿੱਚ ਇਹ ਜਿੰਨਾ ਸਾਡੇ ਕੋਲ ਸਬੰਧਤ ਧਿਰਾਂ ਵੱਲੋਂ ਸਾਨੂੰ ਸੁਝਾਅ ਦਿੱਤੇ ਗਏ ਉਹਨਾਂ ਦਾ ਮਲਾਂਕਣ ਕੀਤਾ ਜਾਊਗਾ ਉਸ ਮਲਾਂਕਣ ਤੋਂ ਬਾਅਦ ਫਿਰ ਇੱਕ ਛੋਟੀ ਕਮੇਟੀ ਇਹਦੀ ਸਾਰੀ ਸਮੀਖਿਆ ਕਰਕੇ ਇਹ ਕਿਉਂਕਿ ਵੱਡੇ ਲੰਮੇ ਅਰਸੇ ਦੀ ਬਹੁਤ ਸਾਰਿਆਂ ਦੀ ਦੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਇਹ ਚਾਹਨਾ ਸੀ ਕਿ ਇਹ ਕਾਰਜ ਛੇਤੀ ਤੋਂ ਛੇਤੀ ਹੋ ਸਕੇ ਸੋ ਮੈਂ ਉਹਦੇ ਦਿਨਾਂ ਦੇ ਵਿੱਚ ਉਹ ਮੈਂਬਰ ਸਹਿਬਾਨ ਜਿਹੜੇ ਸ਼ਹਿਰ ਦੇ ਆ ਜਥੇਬੰਦੀਆਂ ਜਿਹੜੀਆਂ ਸ਼ਹਿਰ ਦੇ ਆ ਜਿਹੜੀਆਂ ਹਮੇਸ਼ਾ ਹੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਕਰਦੀਆਂ ਤੇ ਉਹਨਾਂ ਦੇ ਵਿੱਚੋਂ ਕੁਝ ਵਿਦਵਾਨ ਵੀ ਉਹ ਸਾਰੇ ਪਾ ਕੇ ਛੇਤੀ ਉਹ ਜਿਹੜੀ ਕਮੇਟੀ ਆ ਉਹ ਬਣਾਤੀ ਜਾਊਗੀ ਤੇ ਸਾਰੇ ਨਿਜਮ ਓਪਨਿਜ਼ਮ ਭਾਵੇਂ ਕਿਉਂਕਿ ਜਿਹੜੇ ਨਵੇਂ ਨਿਯੁਕਤੀ ਹੁੰਦੀ ਜੇ ਤਾਂ ਕੋ ਸਾਡੇ ਅੰਦਰਲੇ ਪ੍ਰਬੰਧਕ ਜੋ ਸਿੰਘ ਸਹਿਬਾਨ ਹੋਣ ਤਾਂ ਉਹ ਆਲਰੇਡੀ ਸਾਡੇ ਨਾਲ ਬਤੌਰ ਮੈਂ ਐਮਪਲਾਈ ਸ਼ਬਦ ਨਹੀਂ ਵਰਤਾ ਇਸ ਸੰਸਥਾ ਦੇ ਵਿੱਚ ਪਹਿਲਾਂ ਹੀ ਹੁੰਦੇ ਆ ਤੇ ਉਹ ਨਿਜਮ ਆਪਣੇ ਜਮ ਉਹਨਾਂ ਦੇ ਹੁੰਦੇ ਆ ਪਰ ਇਹ ਜਿਹੜੇ ਅਸੀਂ ਨਿਜਮ ਆਪਣੇ ਜਮ ਨਹੀਂ ਗਏ ਇਹ ਸਿਰਫ ਕੁਝ ਉਹਦੇ ਵਿੱਚ ਧਰਮੀਮਾ ਕਿਉਂਕਿ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਇਹ ਸੰਸਥਾ ਦੇ ਵਿੱਚ ਸਾਰੇ ਕਾਰਜ ਹੁੰਦੇ ਆ ਤੇ ਉਹਦੇ ਲਈ ਕਾਰਜਕਾਰ ਕਿੰਨਾ ਹੋਵੇ ਉਹਦੇ ਵਿੱਚ ਉਮਰ ਕਿੰਨੀ ਹੋਵੇ ਉਹਦੇ ਵਿੱਚ ਜਿਹੜਾ ਸੇਵਾ ਮੁਕਤ ਕਰਨ ਦਾ ਕੀ ਪ੍ਰੋਵੀਜ਼ਨ ਹੋਵੇ ਉਹਦੇ ਵਿੱਚ ਜਿਹੜੇ ਆਪਾਂ ਨਿਯੁਕਤੀ ਕਰਦੇ ਉਹ ਕਿਹੜਾ ਹੋਵੇ ਉਹ ਸਾਰਾ ਹੀ ਅਸੀਂ ਛੇਤੀ ਕੌਮ ਦੇ ਸਾਹਮਣੇ ਲੈ ਕੇ ਆਵਾਂਗੇ ਦੂਸਰਾ ਇੱਕ ਬਹੁਤ ਲੰਬੇ ਆਰਸੇ ਤੋਂ ਤਕਰੀਬਨ 32 33 ਸਾਲ ਤੋਂ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ ਉਹਨਾਂ ਦਾ ਕਿਉਂਕਿ ਪੁਲਿਸ ਨੇ ਕੋਹ ਕੋ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ ਤੇ ਉਹਦੀ ਅਸੀਂ 14124 ਨੂੰ ਭਾਈ ਕੌਕੇ ਸਾਹਿਬ ਦੀ ਤਾਨਸ ਪਤਨੀ ਵੱਲੋਂ ਇੱਕ ਕੰਪਲੇਂਟ ਪਵਾਈ ਸੀ ਜਗਰਾਉਂ ਥਾਣੇ ਦੇ ਵਿੱਚ ਜਿਹਦੇ ਵਿੱਚ ਅਸੀਂ ਲਿਖਿਆ ਸੀ ਕਿ ਆਹਾ ਆਹਾ ਮੁਲਜ਼ਮਾਂ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ ਪਰ ਜਿਹੜੀ ਮੌਕੇ ਦੀ ਸਰਕਾਰ ਆ ਅਨਸਾਪਸੰਦ ਕਹਿਣ ਵਾਲੇ ਉਹਨਾਂ ਨੇ ਉਹ ਐ ਜੀ ਡੀ ਚ ਫਾਈਲ ਕਰ ਦਿੱਤੀ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਭਾਈ ਕੌਂਕੇ ਸਾਹਿਬ ਜੀ ਦੇ ਸੁਪੁੱਤਰ ਤੋਂ ਇੱਕ ਪਟੀਸ਼ਨ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਪਾਈ ਆ ਤੇ ਉਹ ਹਾਈ ਕੋਰਟ ਦੇ ਵਿੱਚ ਅੱਜ ਨੋਟਿਸ ਆਫ ਮੋਸ਼ਨ ਵੀ ਜਾਰੀ ਹੋ ਗਿਆ ਤੇ ਉਹਦੀ ਅਗਲੀ ਤਰੀਕ ਜਿਹੜੀ ਆ ਉਹ 28 7 2025 ਹੋਈ ਆ ਜਿਹਦੇ ਵਿੱਚ ਅਸੀਂ ਸਟੇਟ ਨੂੰ ਦਾ ਪਾਰਟੀ ਰੱਖਣਾ ਸੀਗਾ ਉਹਦੇ ਨਾਲ ਐਸ ਐਚਓ ਜਗਰਾਵਾ ਜਿਹਨੇ ਉਹ ਕੰਪਲੇਂਟ ਜਿਹੜੀ ਅਸੀਂ ਪਾਈ ਸੀ ਉਹਨੂੰ ਫਾਈਲ ਕੀਤਾ ਉਹ ਜਿਹੜੀ ਆ ਇਹ ਪਟੀਸ਼ਨ ਆ ਫਾਰ ਰਜਿਸਟ੍ਰੇਸ਼ਨ ਆਫ ਐਫ ਆਈ ਆਰ ਅਗੇਂਸਟ ਦਾ ਕਾਲਪਰੇਟਸ ਜਿਹੜੇ ਵੀ ਅਸੀਂ ਉਹਦੇ ਵਿੱਚ ਬਾਈ ਨੇਮ ਮੈਂਸ਼ਨ ਕੀਤੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਤੇ ਗੁਰੂ ਸਾਹਿਬ ਕਿਰਪਾ ਦੇ ਬਖਸ਼ਿਸ਼ ਕਰਕੇ ਆਪ ਹੀ ਤਰਸ ਕਰਕੇ ਇਹ ਸਾਰੇ ਕਾਰਜ ਕਰਵਾ ਰਹੀ ਆ ਅਸੀਂ ਇੱਕ 20 ਮਈ ਤਰੀਕ ਰੱਖੀ ਸੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਇਹ ਨਿਜਮ ਬਣਾਉਣ ਲਈ ਜੇਜ਼ੇਦਾਰ ਸਾਹਿਬ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੇ ਸੇਵਾ ਮੁਕਤ ਕਿਵੇਂ ਕਰਨਾ ਉਹ ਸਾਡੇ ਕੋਲ 20 ਪੰਜ ਤੱਕ ਸਾਰੇ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਆ ਜਿਹੜੀਆਂ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਉਹਨਾਂ ਨੂੰ ਤਾਂ ਅਸੀਂ ਨਹੀਂ ਸਦਾਂਗੇ ਪਰ ਜਿਹਨੇ ਨਹੀਂ ਸੁਝਾਅ ਭੇਜੇ ਉਹਦੇ ਵਾਸਤੇ ਅਸੀਂ ਹੁਣ ਕਮੇਟੀ ਇੱਕ ਬਣਾਉਣ ਜਾ ਰਹੇ ਹਾਂ ਉਸ ਕਮੇਟੀ ਦੇ ਵਿੱਚ ਇਹ ਜਿੰਨਾ ਸਾਡੇ ਕੋਲ ਸਬੰਧਤ ਧਿਰਾਂ ਵੱਲੋਂ ਸਾਨੂੰ ਸੁਝਾਅ ਦਿੱਤੇ ਗਏ ਉਹਨਾਂ ਦਾ ਮਲਾਂਕਣ ਕੀਤਾ ਜਾਊਗਾ ਉਸ ਮਲਾਂਕਣ ਤੋਂ ਬਾਅਦ ਫਿਰ ਇੱਕ ਛੋਟੀ ਕਮੇਟੀ ਇਹਦੀ ਸਾਰੀ ਸਮੀਖਿਆ ਕਰਕੇ ਇਹ ਕਿਉਂਕਿ ਵੱਡੇ ਲੰਮੇ ਅਰਸੇ ਦੀ ਬਹੁਤ ਸਾਰਿਆਂ ਦੀ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਇਹ ਚਾਹਨਾ ਸੀ ਕਿ ਇਹ ਕਾਰਜ ਛੇਤੀ ਤੋਂ ਛੇਤੀ ਹੋ ਸਕੇ ਸੋ ਮੈਂ ਉਹਦੇ ਦਿਨਾਂ ਦੇ ਵਿੱਚ ਉਹ ਮੈਂਬਰ ਸਹਿਬਾਨ ਜਿਹੜੇ ਸ਼ਹਿਰ ਦੇ ਆ ਜਥੇਬੰਦੀਆਂ ਜਿਹੜੀਆਂ ਸ਼ਹਿਰ ਦੇ ਆ ਜਿਹੜੀਆਂ ਹਮੇਸ਼ਾ ਹੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਕਰਦੀਆਂ ਤੇ ਉਹਨਾਂ ਦੇ ਵਿੱਚੋਂ ਕੁਝ ਵਿਦਵਾਨ ਵੀ ਉਹ ਸਾਰੇ ਪਾਕਿਸਤਾਨੀ ਉਹ ਜਿਹੜੀ ਕਮੇਟੀ ਆ ਉਹ ਬਣਾਤੀ ਜਾਊਗੀ ਤੇ ਸਾਰੇ ਨਿਜਮ ਓਪਨਿਜਮ ਭਾਵੇਂ ਕਿਉਂਕਿ ਜਿਹੜੇ ਨਵੀਂ ਨਿਯੁਕਤੀ ਹੁੰਦੀ ਜੇ ਤਾਂ ਕੋ ਸਾਡੇ ਅੰਦਰਲੇ ਪ੍ਰਬੰਧ ਜੋ ਸਿੰਘ ਸਹਿਬਾਨ ਹੋਣ ਤਾਂ ਉਹ ਆਲਰੇਡੀ ਸਾਡੇ ਨਾਲ ਬਤੌਰ ਮੈਂ ਐਮਪਲਾਈ ਸ਼ਬਦ ਨਹੀਂ ਵਰਤਾ ਇਸ ਸੰਸਥਾ ਦੇ ਵਿੱਚ ਪਹਿਲਾਂ ਹੀ ਹੁੰਦੇ ਆ ਤੇ ਉਹ ਨਿਜਮ ਓਪਨਿਜਮ ਉਹਨਾਂ ਦੇ ਹੁੰਦੇ ਆ ਪਰ ਇਹ ਜਿਹੜੇ ਅਸੀਂ ਨਿਜਮ ਉਪਨੇਜਮ ਨਹੀਂ ਗਏ ਇਹ ਸਿਰਫ ਕੁਛ ਉਹਦੇ ਵਿੱਚ ਧਰਮੀਮਾ ਕਿਉਂਕਿ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸੰਸਥਾ ਦੇ ਵਿੱਚ ਸਾਰੇ ਕਾਰਜ ਹੁੰਦੇ ਆ ਤੇ ਉਹਦੇ ਲਈ ਕਾਰਜਕਾਰ ਕਿੰਨਾ ਹੋਵੇ ਉਹਦੇ ਵਿੱਚ ਉਮਰ ਕਿੰਨੀ ਹੋਵੇ ਉਹਦੇ ਵਿੱਚ ਜਿਹੜਾ ਸੇਵਾ ਮੁਕਤ ਕਰਨ ਦਾ ਕੀ ਪ੍ਰੋਵੀਜ਼ਨ ਹੋਵੇ ਉਹਦੇ ਵਿੱਚ ਜਿਹੜੇ ਆਪਾਂ ਨਿਯੁਕਤੀ ਕਰਦੇ ਉਹ ਕਿਹੜਾ ਹੋਵੇ ਉਹ ਸਾਰਾ ਹੀ ਅਸੀਂ ਛੇਤੀ ਕੌਮ ਦੇ ਸਾਹਮਣੇ ਲੈ ਕੇ ਆਵਾਂਗੇ ਦੂਸਰਾ ਇੱਕ ਬਹੁਤ ਲੰਬੇ ਆਰਸੇ ਤੋਂ ਤਕਰੀਬਨ 32-33 ਸਾਲ ਤੋਂ ਸਿੰਘ ਸਾਹਿਬ ਭਾਈ ਗਰਦੇਵ ਸਿੰਘ ਜੀ ਕੌਂਕੇ ਉਹਨਾਂ ਦਾ ਕਿਉਂਕਿ ਪੁਲਿਸ ਨੇ ਕੋਹ ਕੋ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ ਤੇ ਉਹਦੀ ਅਸੀਂ 14-1-24 ਨੂੰ ਭਾਈ ਕੌਂਕੇ ਸਾਹਿਬ ਦੀ ਤਾਨਸ ਪਤਨੀ ਵੱਲੋਂ ਇੱਕ ਕੰਪਲੇਂਟ ਪਵਾਈ ਸੀ ਜਗਰਾਉਂ ਥਾਣੇ ਦੇ ਵਿੱਚ ਜਿਹਦੇ ਵਿੱਚ ਅਸੀਂ ਲਿਖਿਆ ਸੀ ਕਿ ਆਹਾ ਆਹਾ ਮੁਲਜ਼ਮਿਆ ਇਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ ਪਰ ਜਿਹੜੀ ਮੌਕੇ ਦੀ ਸਰਕਾਰ ਆ ਅਨਸਾਪਸੰਦ ਕਹਿਣ ਵਾਲੇ ਉਹਨਾਂ ਨੇ ਉਹ AGT ਚ ਫਾਈਲ ਕਰ ਦਿੱਤੀ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਭਾਈ ਕੌਂਕੇ ਸਾਹਿਬ ਜੀ ਦੇ ਸੁਪੁੱਤਰ ਤੋਂ ਇੱਕ ਪਟੀਸ਼ਨ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਪਾਈ ਆ ਤੇ ਉਹ ਹਾਈ ਕੋਰਟ ਦੇ ਵਿੱਚ ਅੱਜ ਨੋਟਿਸ ਆਫ ਮੋਸ਼ਨ ਵੀ ਜਾਰੀ ਹੋ ਗਿਆ ਤੇ ਉਹਦੀ ਅਗਲੀ ਤਰੀਕ ਜਿਹੜੀ ਆ ਉਹ 28 7 2025 ਹੋਈ ਆ ਜਿਹਦੇ ਵਿੱਚ ਅਸੀਂ ਸਟੇਟ ਨੂੰ ਦਾ ਪਾਰਟੀ ਰੱਖਣਾ ਸੀਗਾ ਉਹਦੇ ਨਾਲ ਐਸ ਐਚਓ ਜਗਰਾਵਾ ਜਿਹਨੇ ਉਹ ਕੰਪਲੇਂਟ ਜਿਹੜੀ ਅਸੀਂ ਪਾਈ ਸੀ ਉਹਨੂੰ ਫਾਈਲ ਕੀਤਾ ਉਹ ਜਿਹੜੀ ਆ ਇਹ ਪਟੀਸ਼ਨ ਆ ਫਾਰ ਰਜਿਸਟ੍ਰੇਸ਼ਨ ਆਫ ਐਫ ਆਈ ਆਰ ਅਗੇਂਸਟ ਦਾ ਕਾਲਪਰੇਟਸ ਜਿਹੜੇ ਵੀ ਅਸੀਂ ਉਹਦੇ ਵਿੱਚ ਬਾਈ ਨੇਮ ਮੈਂਸ਼ਨ ਕੀਤੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਤੇ ਗੁਰੂ ਸਾਹਿਬ ਕਿਰਪਾ ਦੇ ਬਖਸ਼ਿਸ਼ ਕਰਕੇ ਆਪ ਹੀ ਤਰਸ ਕਰਕੇ ਇਹ ਸਾਰੇ ਕਾਰਜ ਕਰਵਾ ਰਹੀ ਆ ਅਸੀਂ ਇੱਕ 20 ਮਈ ਤਰੀਕ ਰੱਖੀ ਸੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਇਹ ਨਿਯਮ ਬਣਾਉਣ ਲਈ ਜੇਜ਼ੇਦਾਰ ਸਾਹਿਬ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੇ ਸੇਵਾ ਮੁਕਤ ਕਿਵੇਂ ਕਰਨਾ ਉਹ ਸਾਡੇ ਕੋਲ 20 ਪੰਜ ਤੱਕ ਸਾਰੇ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਆ ਜਿਹੜੀਆਂ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਉਹਨਾਂ ਨੂੰ ਤਾਂ ਅਸੀਂ ਨਹੀਂ ਸਦਾਂਗੇ ਪਰ ਜਿਹਨੇ ਨਹੀਂ ਸੁਝਾਅ ਭੇਜੇ ਉਦੇ ਬਸੇ ਅਸੀਂ ਹੁਣ ਕਮੇਟੀ ਇੱਕ ਬਣਾਉਣ ਜਾ ਰਹੇ ਹਾਂ ਉਸ ਕਮੇਟੀ ਦੇ ਵਿੱਚ ਇਹ ਜਿੰਨਾ ਸਾਡੇ ਕੋਲ ਸਬੰਧਤ ਧਿਰਾਂ ਵੱਲੋਂ ਸਾਨੂੰ ਸੁਝਾਅ ਦਿੱਤੇ ਗਏ ਉਹਨਾਂ ਦਾ ਮਲਾਂਕਣ ਕੀਤਾ ਜਾਊਗਾ ਉਸ ਮਲਾਂਕਣ ਤੋਂ ਬਾਅਦ ਫਿਰ ਇੱਕ ਛੋਟੀ ਕਮੇਟੀ ਇਹਦੀ ਸਾਰੀ ਸਮੀਖਿਆ ਕਰਕੇ ਇਹ ਕਿਉਂਕਿ ਵੱਡੇ ਲੰਮੇ ਅਰਸੇ ਦੀ ਬਹੁਤ ਸਾਰਿਆਂ ਦੀ ਤੇ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਇਹ ਚਾਹਨਾ ਸੀ ਕਿ ਇਹ ਕਾਰਜ ਛੇਤੀ ਤੋਂ ਛੇਤੀ ਹੋ ਸਕੇ ਸੋ ਮੈਂ ਉਹਦੇ ਦਿਨਾਂ ਦੇ ਵਿੱਚ